ਦਿੱਲੀ ਦੇ ਵਿੱਚ 27 ਸਾਲਾਂ ਬਾਅਦ BJP ਦੀ ਸਰਕਾਰ ਬਣੀ ਹੈ ਤੇ ਇਸ ਦਾ ਜਸ਼ਨ ਅੰਮ੍ਰਿਤਸਰ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਅੰਮ੍ਰਿਤਸਰ ਦੇ ਵਿੱਚ BJP ਦੀ ਜਿੱਤ ਉੱਤੇ ਖਾਸ ਜਿਹੜਾ ਹੈ ਉਹ ਜਸ਼ਨ ਮਨਾਇਆ ਜਾ ਰਿਹਾ ਹੈ। ਹਰ ਪਾਸੇ ਢੋਲ ਦੇ ਨਗਾੜੇ ਸੁਣਨ ਨੂੰ ਮਿਲ ਰਹੇ ਨੇ ਤੇ ਇਸ ਦੇ ਨਾਲ ਭੰਗੜੇ ਪਾ ਕੇ ਜਿਹੜਾ ਹੈ BJP ਦੀ ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ ਹੈ। ਤੇ ਦੇਖ ਸਕਦੇ ਹੋ ਕਿ ਜਿਹੜੇ BJP ਦੇ ਵਰਕਰ ਨੇ, ਲੀਡਰਸ ਨੇ, ਉਹਨਾਂ ਦੇ ਵਿੱਚ ਕਾਫੀ ਜੋਸ਼ ਇੱਥੇ ਦੇਖਣ ਨੂੰ ਮਿਲ ਰਿਹਾ ਹੈ ਤੇ BJP ਦੇ ਸਮਰਥਨ ਦੇ ਵਿੱਚ, ਹੱਕ ਦੇ ਵਿੱਚ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ ਖੁਸ਼ੀ ਵਿੱਚ। ਇੱਥੇ ਦੇਖ ਸਕਦੇ ਹੋ ਕਿ ਵਿਕਟਰੀ ਦੇ ਨਾਲ ਦੇਖ ਸਕਦੇ ਹੋ ਕਿ ਕਿਵੇਂ BJP ਦੇ ਵਰਕਰਸ ਜਿਹੜੇ ਨੇ, ਲੀਡਰਸ ਨੇ, ਅੰਮ੍ਰਿਤਸਰ ਦੇ ਵਿੱਚ ਜਸ਼ਨ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਅੱਜ 27 ਸਾਲਾਂ ਬਾਅਦ ਦਿੱਲੀ ਦੇ ਵਿੱਚ BJP ਨੇ ਇੱਕ ਵਾਰ ਫਿਰ ਆਪਣੀ ਸਰਕਾਰ ਬਣਾਈ ਹੈ ਤੇ ਜਸ਼ਨ ਦੇਖ ਸਕਦੇ ਹੋ, ਹਰ ਪਾਸੇ ਭੰਗੜੇ ਪੈ ਰਹੇ ਨੇ ਔਰ ਹਰ ਪਾਸੇ ਜਸ਼ਨ ਦਾ ਮਾਹੌਲ ਹੈ। ਖਾਸ ਕਰ ਲੇਡੀਜ਼ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਨੱਚ ਕੇ ਇੱਥੇ ਜਸ਼ਨ ਮਨਾ ਰਹੀਆਂ ਨੇ। ਦੇਖ ਸਕਦੇ ਹੋ ਕਿ ਲੇਡੀਜ਼ ਕਿਸ ਤਰ੍ਹਾਂ ਨੱਚ ਕੇ ਇੱਥੇ ਜਸ਼ਨ ਮਨਾ ਰਹੀਆਂ ਨੇ, ਹਰ ਪਾਸੇ ਭੰਗੜੇ ਪੈ ਰਹੇ ਨੇ। ਆਮ ਆਦਮੀ ਪਾਰਟੀ ਨੂੰ ਪਛਾੜ ਕੇ BJP ਨੇ ਜਿਹੜੀ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ, ਉਸ ਦਾ ਅਸਰ ਅੰਮ੍ਰਿਤਸਰ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ ਔਰ ਦੇਖ ਸਕਦੇ ਹੋ ਹਰ ਪਾਸੇ ਖੁਸ਼ੀ ਦਾ ਮਾਹੌਲ ਹੈ, ਢੋਲ ਵੱਜ ਰਹੇ ਨੇ। ਇਸ ਦੇ ਨਾਲ ਨਾਲ ਹੀ ਇੱਥੇ ਜਿਹੜਾ ਹੈ ਜਸ਼ਨ ਮਨਾਉਂਦੀਆਂ ਹੋਈਆਂ ਲੇਡੀਜ਼ ਖਾਸ ਕਰਕੇ ਜਿਹੜੀਆਂ ਉਹ ਨੱਚਦੀਆਂ ਟੱਪਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕੀ ਕਹਿਣਾ ਚਾਹੋਗੇ, BJP ਨੇ ਅੱਜ ਵੱਡੀ ਜਿੱਤ ਹਾਸਲ ਕੀਤੀ ਹੈ?
ਬਹੁਤ ਬੜੀ ਇੰਡੀਆ ਦੀ ਜਿੱਤ ਹੈ। ਆਪ ਪਾਰਟੀ ਜਿਹੜੀ ਖਾਲੀ ਨਹੀਂ ਪਾਈ, ਉਸ ਤੋਂ ਹਰਾ ਕੇ ਇੰਡੀਆ ਨੇ ਜਿੱਤ ਪੈਦਾ ਕੀਤੀ ਹੈ। ਮੋਦੀ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ।
ਸੋ ਦੇਖ ਸਕਦੇ ਹੋ ਕਿ ਖਾਸ ਜੋਸ਼ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਮੈਡਮ, ਅੱਜ BJP ਨੇ ਜਿੱਤ ਹਾਸਿਲ ਹੋਈ ਹੈ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਵਧਾਈ ਸਾਰੇ ਦੇਸ਼ ਵਾਸੀਆਂ ਨੂੰ ਔਰ ਖਾਸ ਕਰਕੇ BJP ਦੇ ਕਾਰਜਕਰਤਾਵਾਂ ਨੂੰ, ਜਿਨ੍ਹਾਂ ਦੀ ਮਿਹਨਤ ਦੇ ਸਦਕੇ ਅੱਜ ਅਸੀਂ 27 ਸਾਲ ਬਾਅਦ BJP ਦਿੱਲੀ 'ਚ ਲੈ ਕੇ ਆਏ ਹਾਂ।
ਬੱਲੇ ਮੋਦੀ ਤੇਰੀ ਬੱਲੇ ਬੱਲੇ,
ਬਾਕੀ ਸਾਰੇ ਥੱਲੇ ਥੱਲੇ।
ਆ ਗਿਆ ਮੋਦੀ, ਆ ਗਿਆ ਮੋਦੀ, ਮੋਦੀ ਤੇਰੀ ਬੱਲੇ ਬੱਲੇ,
ਛਾ ਗਿਆ ਮੋਦੀ, ਛਾ ਗਿਆ ਮੋਦੀ, ਬਾਕੀ ਸਾਰੇ ਥੱਲੇ ਥੱਲੇ।
ਸੋ ਬਿਲਕੁਲ ਇੱਥੇ ਜੋਸ਼ ਦੇਖ ਸਕਦੇ ਹੋ ਕਿ BJP ਦੇ ਲੀਡਰਸ, ਵਰਕਰ ਮੌਜੂਦ ਨੇ। ਮੈਡਮ, ਕਿਵੇਂ ਦਾ ਲੱਗ ਰਿਹਾ, 27 ਸਾਲਾਂ ਬਾਅਦ ਵੱਡੀ ਜਿੱਤ ਹਾਸਲ ਹੋਈ ਹੈ?
ਦੇਖੋ, ਇਤਿਹਾਸ ਬਣਾ ਹੈ। 27 ਸਾਲਾਂ ਬਾਅਦ ਇੱਕ ਬਹੁਤ ਵੱਡੀ ਜਿੱਤ ਹੋਈ ਹੈ ਤੇ 2027 ਦਾ ਸੰਕੇਤ ਪੱਕਾ ਹੈ ਕਿ ਆਉਣ ਵਾਲੇ ਟਾਈਮ 'ਚ ਜਿਹੜੀ ਪਾਰਟੀ, ਕਾਂਗਰਸ ਪਾਰਟੀ, ਆਪਣੇ ਆਪ ਨੂੰ ਸਮਝਦੀ ਸੀ ਬਹੁਤ ਵੱਡੀ, ਹੁਣ ਉਹ ਖਤਮ ਹੋ ਗਈ ਹੈ। ਪੰਜਾਬ ਦਾ ਟਾਈਮ ਆ ਗਿਆ, ਭਾਜਪਾ ਛਾਏਗੀ, ਭਾਜਪਾ ਜਿੱਤੇਗੀ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਮਹਿਲਾਵਾਂ ਦੇ ਵਿੱਚ ਖਾਸ ਜੋਸ਼ ਦੇਖਣ ਨੂੰ ਮਿਲ ਰਿਹਾ ਹੈ। ਗੱਲਬਾਤ ਕਰਦੇ ਹਾਂ ਇੱਥੇ, ਕਿਵੇਂ ਦਾ ਲੱਗ ਰਿਹਾ ਹੈ?
ਬਹੁਤ ਬਹੁਤ ਅੱਛਾ ਲੱਗ ਰਿਹਾ ਜੀ, ਬਹੁਤ ਵਧੀਆ ਲੱਗ ਰਿਹਾ ਸਾਨੂੰ। ਭਾਰਤੀ ਜਨਤਾ ਪਾਰਟੀ ਨੇ ਬਹੁਮਤ ਲੈ ਕੇ ਦਿੱਲੀ 'ਚ ਜਿੱਤ ਪਾਈ, ਸਾਨੂੰ ਸਾਡਾ ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਸਾਰੇ ਜਾਣੇ।
ਸੋ ਦੱਸ ਦਈਏ ਕਿ ਦਿੱਲੀ ਦੇ ਵਿੱਚ 27 ਸਾਲਾਂ ਬਾਅਦ BJP ਨੇ ਆਪਣੀ ਜਿਹੜੀ ਜਿੱਤ ਹਾਸਲ ਕੀਤੀ ਹੈ ਤੇ ਉਸ ਦੀ ਖੁਸ਼ੀ ਦੇ ਵਿੱਚ ਅੱਜ ਅੰਮ੍ਰਿਤਸਰ ਦੇ ਵਿੱਚ ਖੁਸ਼ੀ ਜ਼ਾਹਿਰ ਕੀਤੀ ਜਾ ਰਹੀ ਹੈ। BJP ਦੇ ਖਾਸ ਲੀਡਰਸ, ਵਰਕਰ ਦੇ ਵੱਲੋਂ ਢੋਲ ਦੀ ਥਾਪ ਤੇ ਦੇਖ ਸਕਦੇ ਹੋ ਕਿ ਢੋਲ ਨਗਾੜਿਆਂ ਦੇ ਨਾਲ ਖੁਸ਼ੀ ਜਿਹੜੀ ਹੈ ਉਹ ਜ਼ਾਹਿਰ ਕੀਤੀ ਜਾ ਰਹੀ ਹੈ। ਹਰ ਪਾਸੇ ਜਿਹੜਾ ਨੱਚ ਟੱਪ ਕੇ ਇਸ ਖੁਸ਼ੀ ਨੂੰ ਮਨਾਇਆ ਜਾ ਰਿਹਾ ਹੈ ਔਰ ਵੱਡੀ ਜਿੱਤ ਜਿਹੜੀ ਹਾਸਲ ਕੀਤੀ ਹੈ, 27 ਸਾਲਾਂ ਬਾਅਦ ਇਹ ਜਿੱਤ ਹਾਸਲ ਹੋਈ ਔਰ ਖਾਸ ਜੋਸ਼ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਖਾਸ ਕਰ ਮਹਿਲਾਵਾਂ ਦੇ ਵਿੱਚ ਦੇਖੀਏ ਤਾਂ ਨੱਚ ਟੱਪ ਕੇ ਭੰਗੜੇ ਪਾਏ ਜਾ ਰਹੇ ਨੇ ਔਰ ਖੁਸ਼ੀ ਮਨਾਈ ਜਾ ਰਹੀ ਹੈ। ਹਰ ਪਾਸੇ ਜੋਸ਼ ਦੇਖਣ ਨੂੰ ਮਿਲ ਰਿਹਾ ਹੈ। ਪਾਰਟੀ ਦੇ ਲੀਡਰਸ ਜਿਹੜੇ ਨੇ, ਪਾਰਟੀ ਦੇ ਵਰਕਰਸ ਨੇ, ਇਸ ਦੇ ਨਾਲ ਨਾਲ ਖੁਸ਼ੀ ਜਿਹੜੀ ਹੈ ਉਹ ਮਨਾ ਰਹੇ ਨੇ। ਤੇ ਦੇਖ ਸਕਦੇ ਹੋ ਕਿ BJP ਦੇ ਜਿਹੜੇ ਅੰਮ੍ਰਿਤਸਰ ਦੇ ਵਿੱਚ ਇਸ ਦਾ ਖਾਸ ਖੁਸ਼ੀ ਮਨਾਈ ਜਾ ਰਹੀ ਹੈ। 27 ਸਾਲਾਂ ਬਾਅਦ ਦਿੱਲੀ ਦੇ ਵਿੱਚ BJP ਦੀ ਜਿੱਤ ਹੋਈ ਹੈ, ਕੀ ਕਹਿਣਾ ਚਾਹੋਗੇ?
ਇਹ ਜੀ ਬਹੁਤ ਵੱਡਾ ਸੈਲਾਬ ਆਇਆ ਜੀ ਭਾਰਤੀ ਜਨਤਾ ਪਾਰਟੀ ਦਾ। ਝਾੜੂ ਦੇ ਤਿੱਲੇ ਗਏ ਸਾਰੇ ਬਿਖਰ ਤੇ ਮੋਦੀ ਤੇਰੀ ਬੱਲੇ ਬੱਲੇ, ਬਾਕੀ ਸਾਰੇ ਹੀ ਥੱਲੇ ਥੱਲੇ। ਹਜੇ ਸਿਰਫ ਦਿੱਲੀ ਆਈ ਹੈ, ਇਸ ਤੋਂ ਬਾਅਦ ਹੁਣ ਵਾਰੀ ਹੈ ਸਾਡੇ ਪੰਜਾਬ ਦੀ। ਸੈਲਾਬ ਆਏਗਾ ਤੇ ਆ ਰਿਹਾ। ਭਾਰਤੀ ਜਨਤਾ ਪਾਰਟੀ ਜ਼ਿੰਦਾਬਾਦ।
ਸੋ ਦੇਖ ਸਕਦੇ ਹੋ ਕਿ ਹਰ ਪਾਸੇ ਜਿਹੜਾ ਹੈ ਖੁਸ਼ੀ ਦਾ ਮਾਹੌਲ ਹੈ। ਢੋਲ ਨਗਾਰਿਆਂ ਦੇ ਨਾਲ ਇਸ ਖੁਸ਼ੀ ਨੂੰ ਜ਼ਾਹਿਰ ਕਰਨ ਲਈ ਅੰਮ੍ਰਿਤਸਰ ਦੇ ਵਿੱਚ ਖਾਸ ਜਸ਼ਨ ਮਨਾਇਆ ਜਾ ਰਿਹਾ ਹੈ ਤੇ ਭੰਗੜੇ ਪਾਏ ਜਾ ਰਹੇ ਨੇ ਔਰ ਵੱਡੇ ਵੱਡੇ BJP ਦੇ ਲੀਡਰਸ ਵੀ ਜਿਹੜੇ ਨੇ ਉਹ ਪਹੁੰਚ ਰਹੇ ਨੇ, ਅੰਮ੍ਰਿਤਸਰ ਦੇ ਵਿੱਚ ਵੀ ਪਹੁੰਚ ਰਹੇ ਨੇ ਔਰ ਇੱਥੇ ਜਿੱਤ ਹਾਸਿਲ ਹੋਈ ਹੈ। ਗੱਲਬਾਤ ਹੋਰ ਵੀ ਕਰਾਂਗੇ। ਸਰ, 27 ਸਾਲਾਂ ਬਾਅਦ BJP ਨੇ ਜਿੱਤ ਹਾਸਿਲ ਕੀਤੀ ਹੈ, ਜਸ਼ਨ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅੱਜ ਦਾ ਦਿਨ ਜਿਹੜਾ ਇਹ ਬੜਾ ਇਤਿਹਾਸਕ ਦਿਨ ਹੈ। ਇੱਕ ਜਿਵੇਂ ਈਸਟ ਇੰਡੀਆ ਕੰਪਨੀ ਲੁਟੇਰਿਆਂ ਦੀ ਕੰਪਨੀ ਸੀ, ਉਸੇ ਤਰ੍ਹਾਂ ਦੀ ਇੱਕ ਪਾਰਟੀ ਕੋਲੋਂ ਛੁਟਕਾਰਾ ਜਿਹੜਾ ਦਿੱਲੀ ਦਾ ਹੋਇਆ ਐਂਡ ਇਹਦਾ ਸ਼ੁਭ ਆਰੰਭ ਜਿਹੜਾ ਪੰਜਾਬ ਵਿੱਚ ਵੀ ਨਾਲ ਹੀ ਹੋ ਗਿਆ। ਮੈਂ ਸਮਝਦਾ ਕਿ ਪੰਜਾਬ ਦੇ ਲੋਕ ਜਿਹੜੇ ਨੇ ਕੇਜਰੀਵਾਲ ਵਰਗੇ ਲੁਟੇਰੇ ਨੂੰ ਪੰਜਾਬ ਦੀ ਸਰਹੱਦ ਦੇ ਅੰਦਰ ਦਾਖਲ ਨਹੀਂ ਹੋਣ ਦੇਣਗੇ।
ਬਿਲਕੁਲ, thank you. ਸੋ ਦੇਖ ਸਕਦੇ ਹੋ ਕਿ ਹਰ ਪਾਸੇ ਜਿਹੜਾ ਜਸ਼ਨ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ ਔਰ ਇੱਥੇ ਜਿਹੜਾ ਹੈ ਜਸ਼ਨ ਅੰਮ੍ਰਿਤਸਰ ਦੇ ਵਿੱਚ, ਦਿੱਲੀ ਦੇ ਵਿੱਚ ਜਿਹੜੀ BJP ਦੀ 27 ਸਾਲਾਂ ਦੇ ਬਾਅਦ ਜਿੱਤ ਹੋਈ ਹੈ, ਅੰਮ੍ਰਿਤਸਰ ਦੇ ਵਿੱਚ ਉਸ ਦਾ ਜਸ਼ਨ ਜਿਹੜਾ ਹੈ ਉਹ ਮਨਾਇਆ ਜਾ ਰਿਹਾ। ਲਗਾਤਾਰ ਅੰਮ੍ਰਿਤਸਰ ਦੇ ਵਿੱਚ ਜੋ BJP ਦੇ ਵਰਕਰਸ ਨੇ, ਲੀਡਰਸ ਨੇ, ਇੱਥੇ ਪਹੁੰਚ ਰਹੇ ਨੇ ਤੇ ਨੱਚ ਟੱਪ ਕੇ, ਖਾਸ ਕਰ ਮਹਿਲਾਵਾਂ ਦੇ ਵਿੱਚ ਖੁਸ਼ੀ ਵੀ ਦੇਖ ਸਕਦੇ ਹੋ ਕਿ ਨੱਚ ਟੱਪ ਕੇ ਇਸ ਜਸ਼ਨ ਨੂੰ ਮਨਾ ਰਹੀਆਂ ਨੇ ਤੇ ਜਿੱਤ ਦਾ ਜਸ਼ਨ ਹਰ ਪਾਸੇ ਹੀ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਬਹੁਤ ਵੱਡੇ ਸਾਲਾਂ ਬਾਅਦ, ਬਹੁਤ ਹੀ ਸਾਲਾਂ ਬਾਅਦ ਇਹ ਸਰਕਾਰ ਆਈ ਹੈ ਤੇ ਖੁਸ਼ੀ ਤਾਂ ਮਨਾਉਣੀ ਬਣਦੀ ਹੀ ਹੈ ਔਰ ਹਰ ਪਾਸੇ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਖਾਸ ਕਰ ਦੱਸ ਦਈਏ ਕਿ ਜਦੋਂ ਚੋਣਾਂ ਹੋਣੀਆਂ ਸਨ ਤਾਂ ਪੰਜਾਬ ਦੇ ਜਿਹੜੇ ਲੀਡਰ ਨੇ, ਅੰਮ੍ਰਿਤਸਰ ਦੇ ਵੀ ਇੱਥੋਂ ਲੀਡਰਸ ਨੇ, ਉਹ ਸਮਰਥਨ ਕਰਨ ਦੇ ਲਈ ਦਿੱਲੀ ਗਏ ਸਨ, ਜਿਸ ਤੋਂ ਬਾਅਦ ਅੱਜ ਜਦੋਂ ਚੋਣਾਂ ਦੇ ਨਤੀਜੇ ਐਲਾਨੇ ਗਏ ਤਾਂ BJP ਨੇ ਵੱਡੀ ਜਿੱਤ ਹਾਸਲ ਕੀਤੀ ਹੈ ਔਰ ਇਸ ਦਾ ਜਸ਼ਨ ਜਿਹੜਾ ਹੈ ਉਹ ਸ਼ੁਰੂ ਹੋ ਚੁੱਕਿਆ ਹੈ ਤੇ ਹਰ ਪਾਸੇ ਢੋਲ ਨਗਾਰਿਆਂ ਦੇ ਨਾਲ BJP ਦੀ ਜਿੱਤ ਉੱਤੇ ਜਸ਼ਨ ਦੀ ਜਿਹੜੀ ਉਹ ਮਨਾਇਆ ਜਾ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV.